ਜਿਹੜੀ ਅੱਗ ਜਿਹੜੀ ਹੈ ਭੜਕੀ ਹੋਈ ਹੈ।
ਇਸ ਸਮੇਂ ਇੱਕ ਟਾਇਰਾਂ ਵਾਲੀ ਦੁਕਾਨ ਦੇ ਵਿੱਚ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਉੱਥੇ ਹੀ ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਦੂਰ ਤੋਂ ਧੂਏ ਦੇ ਗੁਬਾਰ ਉੱਠਦੇ ਹੋਏ ਨਜ਼ਰ ਆ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਟਾਇਰਾਂ ਵਾਲੀ ਦੁਕਾਨ ਦੇ ਵਿੱਚ ਇਹ ਭਿਆਨਕ ਅੱਗ ਲੱਗੀ ਆ। ਹਾਲਾਂਕਿ ਇਹ ਅੱਗ ਕਿਵੇਂ ਲੱਗੀ ਹੈ, ਇਸ ਨੂੰ ਲੈ ਕੇ ਫਿਲਹਾਲ ਜਾਂਚ ਕੀਤੀ ਜਾ ਰਹੀ ਹੈ। ਉੱਥੇ ਦੱਸ ਦਈਏ ਕਿ ਇਹ ਤਸਵੀਰਾਂ ਅਬੋਹਰ ਦੀ ਗਊਸ਼ਾਲਾ ਰੋਡ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਟਾਇਰਾਂ ਵਾਲੀ ਦੁਕਾਨ ਦੇ ਵਿੱਚ ਅਚਾਨਕ ਅੱਗ ਲੱਗ ਗਈ, ਜਿਸ ਤੋਂ ਬਾਅਦ ਦੁਕਾਨ ਦੇ ਵਿੱਚੋਂ ਧੂੰਆਂ ਨਿਕਲਦਾ ਦੇਖ ਆਲੇ ਦੁਆਲੇ ਦੇ ਦੁਕਾਨਦਾਰਾਂ ਨੇ ਇਸ ਸੰਬੰਧੀ ਪਹਿਲਾਂ ਤਾਂ ਦੁਕਾਨ ਦੇ ਮਾਲਕ ਨੂੰ ਸੂਚਿਤ ਕੀਤਾ ਤੇ ਫਿਰ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੂੰ ਸੂਚਿਤ ਕੀਤਾ ਗਿਆ ਤੇ ਮੌਕੇ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਪਹੁੰਚੇ, ਜਿਨ੍ਹਾਂ ਦੇ ਵੱਲੋਂ ਇਸ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਇਹ ਤਸਵੀਰਾਂ ਅਬੋਹਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਅਬੋਹਰ ਦੀ ਗਊਸ਼ਾਲਾ ਰੋਡ ਦੇ ਉੱਪਰ ਬਣੀ ਇੱਕ ਟਾਇਰਾਂ ਦੀ ਦੁਕਾਨ ਦੇ ਵਿੱਚ ਇਹ ਅੱਗ ਲੱਗੀ ਆ। ਹਾਲਾਂਕਿ ਅੱਗ ਕਿਵੇਂ ਲੱਗੀ, ਇਸ ਨੂੰ ਲੈ ਕੇ ਫਿਲਹਾਲ ਜਾਂਚ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਦੁਪਹਿਰ ਦੇ ਵੇਲੇ ਇਹ ਘਟਨਾ ਵਾਪਰੀ ਹੈ, ਜਦੋਂ ਦੁਕਾਨ ਦੇ ਵਿੱਚੋਂ ਧੂੰਆਂ ਨਿਕਲਦਾ ਦੇਖ ਆਲੇ ਦੁਆਲੇ ਦੇ ਦੁਕਾਨਦਾਰਾਂ ਨੇ ਦੁਕਾਨ ਦੇ ਮਾਲਕ ਨੂੰ ਸੂਚਿਤ ਕੀਤਾ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੂੰ ਜਾਣਕਾਰੀ ਦਿੱਤੀ ਗਈ, ਜਿਸ ਤੋਂ ਬਾਅਦ ਮੌਕੇ ਤੇ ਕਰਮਚਾਰੀ ਪਹੁੰਚੇ ਤੇ ਉਹਨਾਂ ਦੇ ਵੱਲੋਂ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਥੇ ਹੀ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਰ ਲੋਕਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਬਸ ਧੂੰਆਂ ਨਿਕਲ ਰਿਹਾ ਸੀ, ਬਸ ਅਸੀਂ ਧੂੰਆਂ ਹੀ ਦੇਖਿਆ ਜੀ ਬਸ ਕੱਲਾ।
ਅੱਛਾ।
ਫਿਰ ਇਹਨਾਂ ਨੂੰ ਫੋਨ ਕੀਤਾ, ਇਹਨਾਂ ਨੇ ਫੋਨ ਚੱਕਿਆ ਨਹੀਂਗਾ।
ਹੂੰ ਹੂੰ
ਫਿਰ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਜੀ।
ਕਿੰਨੇ ਕੁ ਵਜੇ ਦੀ ਘਟਨਾ ਹੈ ਇਹ?
ਹੋ ਗਿਆ ਘੰਟਾ ਕੁ ਹੋ ਗਿਆ ਜੀ।
ਕੋਈ ਅੱਗ ਦੇ ਕਾਰਨਾਂ ਦਾ ਪਤਾ ਲੱਗ ਪਾਇਆ ਜੀ?
ਕਾਰਨਾਂ ਦਾ ਕੋਈ ਪਤਾ ਨਹੀਂ ਲੱਗਿਆ ਜੀ ਅਜੇ।
ਠੀਕ ਹੈ। ਫਾਇਰ ਬ੍ਰਿਗੇਡ ਦੀ ਹੋਣੇ ਤੇ ਕਿੰਨੀਆਂ ਕੁ ਗੱਡੀ?
ਦੋ ਗੱਡੀਆਂ ਆ ਗਈਆਂ ਜੀ।
ਦੋ ਗੱਡੀਆਂ, ਠੀਕ।
ਮਤਲਬ ਔਖਾ ਕਾਬੂ ਪਾਇਆ ਜਾ ਰਿਹਾ ਹੈ। ਪ੍ਰਸ਼ਾਸਨ ਲੱਗਿਆ ਹੋਇਆ ਹੈ। ਬਾਕੀ ਉਮੀਦ ਹੈ ਵੀ ਜਲਦੀ ਹੀ ਇਸ ਤੇ ਕੰਟਰੋਲ ਹੋ ਜਾਏਗਾ। ਹਾਂਜੀ।
ਸਾਨੂੰ ਥੋੜੀ ਦੇਰ ਪਹਿਲੇ ਫਾਇਰ ਬ੍ਰਿਗੇਡ ਦੇ ਨੰਬਰ ਤੇ ਫੋਨ ਆਇਆ ਸੀਗਾ ਵੀ ਇਸ ਇਸ ਤਰ੍ਹਾਂ ਗਊਸ਼ਾਲਾ ਰੋਡ ਨਾ ਟਾਇਰਾਂ ਵਾਲੀ ਦੁਕਾਨ ਨੂੰ ਅੱਗ ਲੱਗੀ ਹੈ, ਤੇ ਨਾਲ ਦੀ ਨਾਲ ਹੀ ਅਸੀਂ ਇੱਕ ਫਾਇਰ ਟੈਂਡਰ ਕੱਢ ਕੇ ਤੇ ਨਾਲ 5 ਮਿੰਟਾਂ ਬਾਅਦ ਹੀ ਦੂਜੀ ਦਾ ਫੋਨ ਆ ਗਿਆ। ਅੱਗ ਇੱਥੇ ਕਾਫੀ ਹੈ ਤੇ ਕੰਮ ਸਾਡਾ ਜੱਦੋ ਜਹਿਦ ਨਾਲ ਚੱਲ ਰਿਹਾ ਜੀ।
ਕਿੰਨੀ ਕੁ ਅੱਗ ਲੱਗੀ ਹੈ?
ਅੱਗ ਕਾਫੀ ਹੈ ਜੀ, ਦੁਕਾਨ ਵੀ ਕਾਫੀ ਲੰਮੀ ਹੈ, 30-40 ਫੁੱਟ ਹੋਏਗੀ, ਤੇ ਉਸ ਹਿਸਾਬ ਨਾਲ ਉੱਪਰੋਂ ਵੀ ਹੋਲ ਕਰ ਰਹੇ ਆ, ਦੇਖਦੇ ਆ ਤੇ ਗੱਡੀਆਂ ਨੂੰ ਹੋਰ ਵੀ ਫੋਨ ਕਰਦੇ ਆ ਵੀ ਜਲਦੀ ਤੋਂ ਜਲਦੀ ਆ ਜਾਓ। ਠੀਕ ਹੈ। ਠੀਕ ਹੈ ਜੀ।